ਜਿਹੜਾ ਵੀ ਇਨਸਾਨ ਭਾਵੇਂ ਭੋਲਾ ਭਾਲਾ ਹੋਵੇ, ਆ ਰਾਜਨੀਤੀ ਦੀਆਂ ਪੌੜੀਆਂ ਚੜ੍ਹ ਜਾਂਦਾ ਹੈ ਤੇ ਰਾਜਨੀਤੀ ਦਾ ਥੋੜ੍ਹਾ ਜਿਹਾ ਸਵਾਦ ਆ ਜਾਂਦਾ ਹੈ, ਤਾਂ ਉਹ ਮਨੁੱਖ ਵੋਟਾਂ ਪਾਉਣ ਵਾਲੇ ਲੋਕਾਂ ਦੇ ਮੂੰਹ ਤੇ ਚਪੇੜ ਕਿੱਦਾਂ ਮਾਰਦਾ ਹੈ, ਇਹ ਮਿਸਾਲ ਕਾਇਮ ਕੀਤੀ ਹੈ ਸਰਬਜੀਤ ਸਿੰਘ, ਜਿਹੜੇ ਫਰੀਦਕੋਟ ਤੋਂ MP ਬਣੇ ਨੇ। ਵੋਟਾਂ ਪਾਉਣ ਵਾਲੀਆਂ ਖਾਲਿਸਤਾਨੀ ਭੇਡਾਂ ਨੇ, ਜਿਨ੍ਹਾਂ ਨੇ ਬੜੇ ਮਾਣ ਦੇ ਨਾਲ ਸਰਬਜੀਤ ਨੂੰ ਜਿਤਾਇਆ। ਉਹਨੇ ਇੱਕ Video ਪਾਈ ਸੀ ਇਮੋਸ਼ਨਲ ਹੋ ਕੇ, ਜਿਹਦੇ ਵਿੱਚ ਉਹ ਕਹਿੰਦਾ ਸੀ, ਸਿਮਰਨਜੀਤ ਮਾਨ ਨੇ ਮੇਰੇ ਨਾਲ ਧੋਖਾ ਕੀਤਾ, ਮੇਰੀ ਕੌਮ ਨੇ ਮੈਨੂੰ ਮੂੰਹ ਨਹੀਂ ਲਾਇਆ, ਮੈਂ ਬੜਾ ਗਰੀਬੀ ਦੌਰ ਦੇ ਵਿੱਚ ਵਿਚਰਿਆ, ਮੇਰੀ ਮਾਂ ਛੱਡ ਕੇ ਚਲੀ ਗਈ, ਮੇਰਾ ਪਿਓ ਕੌਮ ਦੇ ਲਈ ਸ਼ਹੀਦ ਹੋਇਆ। ਐਸੇ ਸ਼ਬਦ ਵਰਤੇ, ਇਹ ਸ਼ਬਦ ਉਹਦੇ ਕੰਨਾਂ ਵਿੱਚ ਪਾਏ ਗਏ ਤੇ ਇਹ Video ਵਾਇਰਲ ਹੁੰਦੀ ਹੈ, ਲੋਕਾਂ ਤੇ ਕੁਝ ਪ੍ਰਭਾਵ ਛੱਡ ਜਾਂਦੀ ਹੈ ਤੇ ਲੋਕ ਆਪ ਮੁਹਾਰੇ ਹੋ ਕੇ ਵੋਟਾਂ ਪਾ ਕੇ ਜਿਤਾ ਦਿੰਦੇ ਆ। ਮੈਂ ਇੱਕ ਗੱਲ ਤੁਹਾਨੂੰ ਇੱਥੇ ਦੱਸਣੀ ਚਾਹੁੰਦਾ, ਜਿਹੜੇ ਬੰਦੇ ਕਿਸੇ ਨੂੰ ਦਿਲਾਂ ਦਾ ਰਾਜਾ ਬਣਾ ਲੈਂਦੇ ਨੇ ਤੇ ਉਹ ਇਹ ਭੁੱਲ ਜਾਂਦੇ ਨੇ ਕਿ ਦਿਲਾਂ ਤੇ ਰਾਜ ਕਰਨ ਵਾਲਾ ਸਾਡੀਆਂ ਜੁੱਤੀਆਂ 'ਚ ਨਹੀਂ ਬੈਠ ਸਕਦਾ। ਇਹ ਮੁਹਾਵਰੇ ਨੇ ਸਿਆਣੇ ਲੋਕਾਂ ਦੇ। ਇਹ ਮੈਂ ਗੱਲ ਕਿਉਂ ਕਰ ਰਿਹਾ? ਇੱਕ ਪੱਤਰਕਾਰ ਸਰਬਜੀਤ ਸਿੰਘ ਖਾਲਸਾ ਤੋਂ ਪੁੱਛਦਾ ਹੈ, ਕਹਿੰਦਾ ਤੁਸੀਂ ਜਿੱਤ ਗਏ? ਉਹ ਕਹਿੰਦਾ ਹਾਂ। ਕਹਿੰਦਾ ਜਿਹੜੇ ਵੋਟਾਂ ਪਾਉਣ ਵਾਲੇ ਨੇ ਉਹ ਖਾਲਿਸਤਾਨੀ ਨੇ, ਸਿਮਰਨਜੀਤ ਮਾਨ ਦੀ ਗੱਲ ਕਰਦੇ ਨੇ, ਅੰਮ੍ਰਿਤਪਾਲ ਦੀ ਗੱਲ ਕਰਦੇ ਨੇ, ਭਿੰਡਰਾਂ ਵਾਲੇ ਦੀ ਗੱਲ ਕਰਦੇ ਨੇ, ਤੁਸੀਂ ਖਾਲਿਸਤਾਨ ਦੀ ਮੰਗ ਕਰੋਗੇ? ਉਹ ਕਹਿਣ ਲੱਗਾ ਨਹੀਂ। ਹਾਲਾਂਕਿ ਮੈਂ ਉਹ ਜਿਹੜਾ ਉਹਨੇ ਆਪਣੇ ਮੂੰਹ ਤੋਂ ਬੋਲ ਕੇ ਸੁਣਾਇਆ, ਉਹ ਮੈਂ ਤੁਹਾਨੂੰ ਸੁਣਾ ਨਹੀਂ ਸਕਦਾ, ਕਿਉਂਕਿ ਮੈਂ ਇੱਕ ਉਹ ਇਨਸਾਨ ਹਾਂ ਜਿਹੜਾ ਨਸ਼ਿਆਂ ਦੀ ਵਿਰੋਧਤਾ ਕਰਦਾ ਔਰ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਦੀ ਮੈਂ ਹਰ ਵਕਤ ਨਿਖੇਧੀ ਕਰਦਾ। ਤੇ ਸਰਬਜੀਤ ਨੇ ਇੱਕ ਕਹਿ ਲਈਏ ਨਸ਼ੇ ਦੀ ਹਾਲਤ ਵਿੱਚ, ਜਿਵੇਂ ਬਹੁਤੇ ਲੋਕ ਕਮੈਂਟ ਕਰਦੇ ਨੇ ਕਿ ਇਹ ਕਾਰਡ ਲਾਉਂਦਾ ਜੀ, ਜਾਣੀ ਕਿ ਭੁੱਕੀ ਖਾਂਦਾ, ਤੇ ਉਸ ਮੂਡ ਵਿੱਚ ਕਿਹਾ, ਕਹਿੰਦਾ ਜੀ ਨਹੀਂ, ਅਸੀਂ ਤਾਂ ਡੈਮੋਕ੍ਰੈਟਿਕ ਵੇ ਦੇ ਨਾਲ ਚੱਲਾਂਗੇ। ਉਹਨੇ ਇੱਦਾਂ ਕਿਹਾ। ਮਤਲਬ ਜਿਹੜੇ ਖਾਲਿਸਤਾਨੀ ਕਤੀੜਾਂ ਵੋਟਾਂ ਪਾਉਣ ਵਾਲੀਆਂ ਸੀ, ਉਹਨਾਂ ਦੇ ਮੂੰਹ ਤੇ ਖਿੱਚ ਕੇ ਚਪੇੜ ਮਾਰੀ ਹੈ। ਇਹ ਹੋਣਾ ਵੀ ਚਾਹੀਦਾ। ਜਿਹੜੇ ਬੰਦੇ ਭੇਡਾਂ ਵਾਂਗੂ ਕਿਸੇ ਦੇ ਪਿੱਛੇ ਤੁਰਦੇ ਨੇ, ਉਹ ਮੰਨ ਲੈਂਦੇ ਨੇ ਕਿ ਇਹ ਸਾਡੀ ਕੌਮ ਦਾ ਹੀਰੋ ਹੈ, ਸਾਡੀ ਕੌਮ ਲਈ ਕੋਈ ਸਵਾਰੇਗਾ, ਪਰ ਇਹ ਭੁੱਲ ਜਾਂਦੇ ਨੇ ਵੀ ਜਿਹੜਾ ਬੰਦਾ ਰਾਜਨੀਤੀ ਦੀਆਂ ਪੌੜੀਆਂ ਚੜ੍ਹ ਕੇ ਥੋੜ੍ਹਾ ਜਿਹਾ ਸਵਾਦ ਮਾਣ ਲੈਂਦਾ, ਚੱਖ ਲੈਂਦਾ ਨਾ, ਉਹ ਕਦੇ ਵੀ ਕਿਸੇ ਦਾ ਬਣ ਕੇ ਨਹੀਂ ਚੱਲਦਾ, ਉਹ ਆਪਣਾ ਉੱਲੂ ਸਿੱਧਾ ਕਰਦਾ। ਮੈਂ ਹੰਡਰਡ ਪਰਸੈਂਟ ਸਹਿਮਤ ਹਾਂ ਸਰਬਜੀਤ ਸਿੰਘ ਖਾਲਸਾ ਦੀ ਸੋਚ ਦੇ ਨਾਲ। ਇਹ ਰਾਜਨੀਤੀ ਹੈ। ਜਿਹੜੀਆਂ ਭੇਡਾਂ ਖਾਲਿਸਤਾਨ ਖਾਲਿਸਤਾਨ ਕਰਦੀਆਂ ਸੀ ਨਾ, ਕਹਿੰਦੀਆਂ ਸੀ ਸਾਡੀ ਕੌਮ ਦਾ ਹੀਰੋ ਹੈ, ਉਹਨਾਂ ਭੇਡਾਂ ਦੇ ਮੂੰਹ ਤੇ ਚਪੇੜ ਮਾਰੀ ਹੈ। ਕਿਉਂਕਿ ਸਰਬਜੀਤ ਨੂੰ ਪਤਾ ਹੈ ਕਿ ਜਿਹੜੀ ਲੋਕ ਸਭਾ ਦੇ ਵਿੱਚ ਜਾ ਕੇ ਮੈਂ ਬੈਠਣਾ ਹੈ, ਉੱਥੇ ਵੱਡੇ ਸਿਰਾਂ ਵਾਲੇ ਨੇ, ਉੱਥੇ ਭਾਰਤ ਦੇ ਸੰਵਿਧਾਨ ਨੂੰ ਮੰਨਿਆ ਜਾਂਦਾ ਹੈ ਜਾਂ ਭਾਰਤ ਦੇ ਸੰਵਿਧਾਨ ਦੇ ਨਾਂ ਤੇ ਲੋਕਾਂ ਨੂੰ ਮੁੱਠੀ ਵਿੱਚ ਕੈਦ ਕੀਤਾ ਜਾਂਦਾ ਹੈ। ਇਹ ਸੱਚਾਈ ਹੈ। ਵਧੀਆ ਰਿਹਾ, ਪਹਿਲਾਂ ਪਹਿਲਾਂ ਬਿਆਨ ਦੇ ਕੇ ਆਪਣੇ ਆਪ ਨੂੰ ਕਲੀਅਰ ਕਰ ਗਿਆ, ਨਹੀਂ ਇਹਨਾਂ ਭੇਡਾਂ ਨੇ ਬੜੇ ਰੌਲੇ ਪਾਉਣੇ ਸੀ। ਸਰਬਜੀਤ ਸਿੰਘ ਸਾਡਾ MP ਹੈ, ਸਰਬਜੀਤ ਸਿੰਘ ਖਾਲਿਸਤਾਨ ਦੀ ਗੱਲ ਕਰੂ, ਸਰਬਜੀਤ ਸਿੰਘ ਕੌਮ ਦੀ ਗੱਲ ਕਰੂ, ਪੰਥ ਦੀ ਗੱਲ ਕਰੂ, ਨਹੀਂ ਇਹਨਾਂ ਭੇਡਾਂ ਨੇ ਬੜਾ ਰੌਲਾ ਪਾਉਣਾ ਸੀ। ਮੈਂ ਕਹਿੰਦਾ ਚੰਗਾ ਕੀਤਾ ਉਹਨੇ ਦੋ ਟੁੱਕ ਜਵਾਬ ਦੇਤਾ ਕਿ ਅਸੀਂ ਭਾਰਤੀ ਕਾਨੂੰਨ ਦੇ ਮੁਤਾਬਕ ਚੱਲਾਂਗੇ, ਸਾਡਾ ਪੁਲਿਸ ਦੇ ਨਾਲ ਕੋਈ ਟਕਰਾਅ ਨਾ ਹੋਵੇ, ਪ੍ਰਸ਼ਾਸਨ ਦੇ ਨਾਲ ਸਾਡਾ ਕੋਈ ਟਕਰਾਅ ਨਾ ਹੋਵੇ। ਉਹਨੇ ਖੁੱਲ੍ਹ ਕੇ ਦੱਸ ਦਿੱਤਾ। ਮੇਰਾ Video ਪਾਉਣ ਤੋਂ ਭਾਵ ਇਹ ਹੈ ਕਿ ਜਿਹੜੇ ਲੋਕ ਭੇਡਾਂ ਵਾਂਗੂ ਪਿੱਛੇ ਲੱਗ ਕੇ ਤੁਰਦੇ ਨੇ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਸੋਚਣ ਦੀ, ਸਮਝਣ ਦੀ, ਵਿਚਾਰਨ ਦੀ ਲੋੜ ਹੈ। ਹੁਣ ਇਹ ਭੇਡਾਂ ਜਦੋਂ ਕਿਸੇ ਦੇ ਪਿੱਛੇ ਲੱਗਣਗੀਆਂ ਨਾ, ਇੱਕ ਨਹੀਂ ਸੌ ਵਾਰੀ ਸੋਚਣਗੀਆਂ ਕਿ ਅਸੀਂ ਵੋਟ ਕਿਹਨੂੰ ਪਾ ਰਹੇ ਹਾਂ। ਮੇਰਾ ਸਰਬਜੀਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਰਬਜੀਤ ਹਾਰਦਾ ਜਿੱਤਦਾ ਜਾਂ ਜਿੱਤ ਗਿਆ ਜਾਂ ਹਾਰ ਜਾਂਦਾ, ਸਾਨੂੰ ਕੋਈ ਮਤਲਬ ਨਹੀਂ। ਮੈਂ ਤਾਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ, ਕਿਹੜੀ ਸਿੱਖ ਕੌਮ ਦੀ ਗੱਲ ਕਰਦੇ ਹੋ ਤੁਸੀਂ? ਕਿਹੜੇ ਖਾਲਿਸਤਾਨ ਦੀ ਤੁਸੀਂ ਗੱਲ ਕਰਦੇ ਹੋ? ਤੁਸੀਂ ਮੂੰਹ ਚੱਕ ਕੇ ਜਿਹਦੇ ਮਗਰ ਲੱਗ ਜਾਓ, ਤੁਹਾਨੂੰ ਇੱਕ ਪਰਸੈਂਟ ਵੀ ਸੋਚਣ ਦਾ ਸਮਾਂ ਨਹੀਂ ਤੁਹਾਡੇ ਕੋਲੇ। ਤੁਸੀਂ ਕਦੇ ਆਪਣੇ ਆਪ ਨੂੰ ਪੜ੍ਹ ਨਹੀਂ ਸਕਦੇ ਕਿ ਅਸੀਂ ਕਿਹਦੇ ਪਿੱਛੇ ਲੱਗ ਤੁਰੇ ਹਾਂ। ਮੇਰਾ ਕਹਿਣ ਤੋਂ ਮਤਲਬ ਇਹ ਸੀ, ਚੰਗਾ ਹੋਇਆ ਜਿਹੜੀਆਂ ਭੇਡਾਂ ਨੇ ਵੋਟਾਂ ਪਾਈਆਂ ਸੀ, ਥੋੜ੍ਹਾ ਜਿਹਾ ਉਹਨਾਂ ਨੂੰ ਆਪਣੇ ਆਪ ਸ਼ਰਮਿੰਦਗੀ ਮਹਿਸੂਸ ਹੋਊ ਤੇ ਅੱਗੇ ਵਾਸਤੇ ਥੋੜ੍ਹਾ ਬਹੁਤਾ ਸੋਚ ਲੈਣਗੇ। ਇਹ ਜਿਹੜੀ ਮੈਂ ਬੇਨਤੀ ਕੀਤੀ ਹੈ ਨਾ, ਕਿਉਂ ਕੀਤੀ ਹੈ? ਕਿਉਂਕਿ ਜਿੱਤਣ ਤੋਂ ਬਾਅਦ ਕਈਆਂ ਦੀ ਪੂਛ ਨੂੰ ਅੱਗ ਲੱਗੀ ਹੋਈ ਸੀ ਕਿ ਸ਼ਾਇਦ ਜਿਵੇਂ ਅੰਮ੍ਰਿਤਪਾਲ ਜਵਲੀਆਂ ਮਾਰਦਾ ਉੱਦਾਂ ਹੀ ਸ਼ਾਇਦ ਸਰਬਜੀਤ ਮਾਰ ਦੂ, ਇਹਨਾਂ ਨੂੰ ਲੱਗਦਾ ਸੀ। ਪਰ ਉਹਨੇ ਮਾਂ ਦੇ ਸ਼ੇਰ ਨੇ, ਜਿਵੇਂ ਰਾਜਨੀਤਿਕ ਲੋਕ ਭੇਡਾਂ ਨੂੰ ਵਰਤਦੇ ਹੁੰਦੇ ਨੇ ਨਾ, ਉੱਦਾਂ ਵਰਤ ਕੇ ਕਲੀਅਰ ਕਰ ਦਿੱਤਾ। ਕਹਿੰਦਾ ਮੈਂ ਭਾਰਤੀ ਕਾਨੂੰਨ ਦੇ ਮੁਤਾਬਕ ਚੱਲਣਾ, ਮੈਂ ਕਿਸੇ ਨਾਲ ਟਕਰਾਅ ਪੈਦਾ ਨਹੀਂ ਕਰਨਾ ਤੇ ਮੈਂ ਪ੍ਰਸ਼ਾਸਨ ਨਾਲ ਪੰਗਾ ਨਹੀਂ ਲੈਣਾ, ਤੇ ਜਿਹੜਾ ਕਾਨੂੰਨ ਦੇ ਮੁਤਾਬਕ ਕੰਮਕਾਜ ਹੋਣਾ ਮੈਂ ਉਹਦੇ ਮੁਤਾਬਕ ਕਰੂੰ। ਉਹਨੇ ਇਹ ਕਲੀਅਰ ਕਰ ਦਿੱਤਾ। ਤੇ ਭੇਡਾਂ ਨੂੰ ਹੁਣ ਵਿਆਂ ਵਿਆਂ ਕਰਦੀਆਂ ਨੂੰ ਮਰਨ ਵਾਸਤੇ ਕਿਤੇ ਬਾੜੇ ਵਿੱਚ ਲੁਕਣ ਵਾਸਤੇ ਥਾਂ ਮਿਲ ਨਹੀਂ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।